ਵਕਤ ਦਾ ਖਾਸ ਹੋਣਾ ਜ਼ਰੂਰੀ ਨਹੀਂ, ਖਾਸ ਲਈ ਵਕਤ ਹੋਣਾ ਜ਼ਰੂਰੀ ਹੈ। ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਐਂਟਰਟੇਨਮੈਂਟ ਦੀ ਮਿੰਨੀ ਪਾਕਟ ਤੇ ਮੈਂ ਤੁਹਾਡੀ ਦੋਸਤ ਪ੍ਰਿਆ ਪਰਮਾਰ ਲੈ ਕੇ ਜਾ ਰਹੀ ਹਾਂ ਤੁਹਾਨੂੰ ਮਨੋਰੰਜਨ ਜਗਤ ਦੀ ਦੁਨੀਆ ਵਿੱਚ। ਰੋਜ਼ਾਨਾ ਵਾਰਦਾਤਾਂ ਦੀਆਂ ਖਬਰਾਂ ਸੁਣ ਕੇ ਜੇ ਬੋਰ ਹੋ ਗਏ ਹੋ ਤਾਂ ਚੱਕੋ ਮੋਬਾਈਲ, ਲਾਈਕ ਤੇ ਸਬਸਕ੍ਰਾਈਬ ਕਰ ਲਓ ਸਾਡਾ ਪੇਜ Live Punjabi TV. ਹੁਣ ਤੁਹਾਨੂੰ ਰੋਜ਼ਾਨਾ ਦੇਖਣ ਨੂੰ ਮਿਲਣਗੀਆਂ ਮਨੋਰੰਜਨ ਜਗਤ ਨਾਲ ਜੁੜੀਆਂ ਧਮਾਕੇਦਾਰ ਖਬਰਾਂ। ਤਾਂ ਆਓ ਅੱਜ ਦੀ ਸ਼ੁਰੂਆਤ ਕਰਦੇ ਹਾਂ ਇਸ ਖਬਰ ਤੋਂ। ਬਾਡੀਗਾਰਡ ਕਿਉਂ ਰੱਖੇ ਜਾਂਦੇ ਆ? ਤਾਂ ਕਿ ਉਹ ਸਾਡੀ ਰੱਖਿਆ ਕਰ ਸਕਣ ਤੇ ਹਮੇਸ਼ਾ ਸਾਡੇ ਨਾਲ ਰਹਿਣ। ਪਰ ਜਿਹੜੇ ਬਾਡੀਗਾਰਡ ਕਾਫੀ ਸਮੇਂ ਤੋਂ ਸਾਡੇ ਨਾਲ ਹੁੰਦੇ ਨੇ, ਉਹਨਾਂ ਨਾਲ ਤਾਂ ਦੋਸਤੀ ਵਾਂਗ ਹੀ ਹੋ ਜਾਂਦਾ ਹੈ। ਪਰ ਕੋਈ ਹੋਰ ਹੈ ਜੋ ਆਪਣੇ ਬਾਡੀਗਾਰਡਸ ਤੋਂ ਕਾਫੀ ਪਰੇਸ਼ਾਨ ਹੋ ਚੁੱਕਾ ਹੈ। ਪਤਾ ਹੈ ਕਿਉਂ? ਕਿਉਂਕਿ ਉਹਨਾਂ ਦੇ ਬਾਡੀਗਾਰਡ ਕੰਮ ਕਰਨ ਦੇ ਘੱਟ ਤੇ ਖਾਣ ਪੀਣ ਦੇ ਜ਼ਿਆਦਾ ਸ਼ੌਕੀਨ ਹੈ। ਮੈਂ ਐਮੀ ਵਿਰਕ ਦੇ ਬਾਡੀਗਾਰਡਸ ਦੀ ਗੱਲ ਕਰ ਰਹੀ ਹਾਂ। ਐਮੀ ਵਿਰਕ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਪੋਸਟ ਸ਼ੇਅਰ ਕੀਤੀ ਹੈ ਤੇ ਨਵੇਂ ਬਾਡੀਗਾਰਡਸ ਦੀ ਮੰਗ ਵੀ ਕਰ ਲਈ ਹੈ। ਉਹਨਾਂ ਨੇ ਇੱਕ ਵੀਡੀਓ ਸ਼ੇਅਰ ਕਰਕੇ ਵੀ ਆਪਣੇ ਬਾਡੀਗਾਰਡਸ ਨੂੰ ਫਟਕਾਰ ਲਗਾਈ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਵੇਂ ਉਹਨਾਂ ਦੇ ਬਾਡੀਗਾਰਡਸ ਐਮੀ ਵਿਰਕ ਨੂੰ ਪਰੇਸ਼ਾਨ ਕਰ ਕਰਕੇ ਵੀਡੀਓਜ਼ ਭੇਜ ਰਹੇ ਨੇ ਤੇ ਐਮੀ ਵਿਰਕ ਉਹਨਾਂ ਨੂੰ ਫਟਕਾਰ ਲਗਾਉਂਦੇ ਹੋਏ ਉਹ ਵੀਡੀਓਜ਼ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸ਼ੇਅਰ ਕਰ ਰਹੇ ਨੇ। ਐਮੀ ਵਿਰਕ ਨੇ ਹਾਲ ਹੀ ਵਿੱਚ ਇੱਕ ਤਸਵੀਰ ਸਾਂਝੀ ਕੀਤੀ, ਜਿਸ ਰਾਹੀਂ ਉਹਨਾਂ ਕਿਹਾ ਕਿ ਉਹਨਾਂ ਨੂੰ ਨਵੇਂ ਬਾਡੀਗਾਰਡਾਂ ਦੀ ਲੋੜ ਹੈ। ਉਹ ਅਜਿਹੇ ਲੋਕਾਂ ਨੂੰ ਪਹਿਲ ਦੇਣਗੇ ਜੋ ਖਾਣ ਪੀਣ ਦੇ ਜ਼ਰਾ ਘੱਟ ਸ਼ੌਕੀਨ ਹੋਣ। ਉਹਨਾਂ ਨੇ ਪਤਾ ਇੱਦਾਂ ਕਿਉਂ ਕਿਹਾ? ਕਿਉਂਕਿ ਉਹਨਾਂ ਦੇ ਬਾਡੀਗਾਰਡ ਕੰਮ ਵੱਲ ਘੱਟ ਤੇ ਖਾਣ ਪੀਣ ਵੱਲ ਜ਼ਿਆਦਾ ਧਿਆਨ ਦੇ ਰਹੇ ਨੇ। ਐਮੀ ਵਿਰਕ ਨੇ ਇੰਸਟਾਗ੍ਰਾਮ ਤੇ ਇੱਕ ਪੋਸਟ ਸਾਂਝੀ ਕੀਤੀ, ਜਿਸ ਵਿੱਚ ਅਦਾਕਾਰ ਨੇ ਲਿਖਿਆ, ਮੇਰੇ ਵਾਲੇ ਨਲਾਇਕ ਹਨ, ਕਿਰਪਾ ਕਰਕੇ ਆਪਣੇ ਖਾਣ ਪੀਣ ਦੇ ਘੱਟ ਸ਼ੌਕੀਨ ਦੋਸਤਾਂ ਨੂੰ ਟੈਗ ਕਰੋ। ਇਸ ਦੇ ਨਾਲ ਅਦਾਕਾਰ ਨੇ ਆਪਣੇ ਦੋਸਤਾਂ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ। ਵੀਡੀਓ ਸਾਂਝੀ ਕਰਦਿਆਂ ਅਦਾਕਾਰ ਨੇ ਕੈਪਸ਼ਨ ਲਿਖਿਆ, ਤੁਸੀਂ ਦੋਵੇਂ ਵਾਪਸ ਆਓ, ਫਿਰ ਦੇਖਦਾ ਮੈਂ। ਇਹਨਾਂ ਸਾਰੀਆਂ ਪੋਸਟਾਂ ਨੂੰ ਦੇਖ ਕੇ ਲੱਗਦਾ ਹੈ ਕਿ ਐਮੀ ਦੇ ਬਾਡੀਗਾਰਡਸ ਜਾਂ ਫਿਰ ਦੋਸਤ ਕਹਿ ਲਈਏ, ਉਹਨਾਂ ਨਾਲ ਮਸਤੀ ਕਰਦੇ ਹੋਏ ਨਜ਼ਰ ਆ ਰਹੇ ਨੇ। ਦਰਅਸਲ ਐਮੀ ਦੇ ਦੋਸਤ ਚਾਂਦਨੀ ਚੌਂਕ ਗਏ ਹੋਏ ਨੇ ਤੇ ਉੱਥੇ ਜਾ ਕੇ ਆਪਣੀ ਇੰਜੋਏ ਕਰਨ ਦੀਆਂ ਵੀਡੀਓਜ਼ ਐਮੀ ਨੂੰ ਭੇਜ ਰਹੇ ਨੇ, ਜਿਸ ਨੂੰ ਐਮੀ ਸੋਸ਼ਲ ਮੀਡੀਆ ਤੇ ਸਾਂਝੀ ਕਰਕੇ ਉਹਨਾਂ ਦੀ ਚੰਗੀ ਤਰ੍ਹਾਂ ਫਟਕਾਰ ਲਗਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਫਿਲਮੀ ਇੰਡਸਟਰੀਜ਼ ਵਿੱਚ ਤਾਂ ਖੁਸ਼ੀਆਂ ਦੀ ਲਹਿਰ ਛਾਈ ਹੋਈ ਹੈ। ਇਹ ਤਾਂ ਸਭ ਨੂੰ ਪਤਾ ਹੈ ਕਿ ਆਲੀਆ ਭੱਟ ਮਾਂ ਬਣਨ ਵਾਲੀ ਹੈ, ਪਰ ਇੰਨਾ ਹੀ ਨਹੀਂ, ਕਿਹਾ ਜਾ ਰਿਹਾ ਹੈ ਕਿ ਆਲੀਆ ਭੱਟ ਜੁੜਵਾ ਬੱਚਿਆਂ ਨੂੰ ਜਨਮ ਦੇਵੇਗੀ। ਦੂਜੀ ਖੁਸ਼ੀ ਦੀ ਖਬਰ, ਵਿਪਾਸ਼ਾ ਬਾਸੂ ਵੀ ਮਾਂ ਬਣਨ ਵਾਲੀ ਹੈ ਤੇ ਪਰਮੀਸ਼ ਵਰਮਾ ਦੇ ਘਰ ਤਾਂ ਖੁਸ਼ੀ ਦੀ ਲਹਿਰ ਆ ਹੀ ਚੁੱਕੀ ਹੈ ਤੇ ਹੁਣ ਨਿੰਜਾ ਦੇ ਘਰ ਵੀ ਪੁੱਤਰ ਨੇ ਜਨਮ ਲਿਆ ਹੈ। ਹੁਣ ਤਾਂ ਬਸ ਸਾਰਿਆਂ ਨੂੰ ਆਲੀਆ ਭੱਟ ਤੇ ਬਿਪਾਸ਼ਾ ਬਾਸੂ ਦੇ ਬੇਬੀ ਦਾ ਇੰਤਜ਼ਾਰ ਹੈ। ਹਾਲ ਹੀ ਵਿੱਚ ਆਲੀਆ ਭੱਟ ਦੇ ਬੇਬੀ ਸ਼ਾਵਰ ਦਾ ਫੰਕਸ਼ਨ ਰੱਖਿਆ ਗਿਆ ਸੀ, ਜਿੱਥੇ ਆਲੀਆ ਭੱਟ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇਸ ਫੰਕਸ਼ਨ ਦੀਆਂ ਕੁਝ ਤਸਵੀਰਾਂ ਵੀ ਸ਼ੇਅਰ ਕੀਤੀਆਂ ਤੇ ਪ੍ਰੈਗਨੈਂਸੀ ਦਾ ਗਲੋ ਉਸਦੇ ਚਿਹਰੇ ਤੇ ਸਾਫ਼ ਨਜ਼ਰ ਆ ਰਿਹਾ ਸੀ।
ਤੁਸੀਂ ਵੀ ਦੇਖੋ ਉਹਨਾਂ ਦਾ ਪ੍ਰੈਗਨੈਂਸੀ ਦਾ ਗਲੋ ਜੋ ਉਹਨਾਂ ਦੇ ਚਿਹਰੇ ਤੇ ਸਾਫ਼ ਨਜ਼ਰ ਆ ਰਿਹਾ ਹੈ। ਆਲੀਆ ਭੱਟ ਨੇ ਹਾਲ ਹੀ ਵਿੱਚ ਆਪਣੇ ਬੇਬੀ ਸ਼ਾਵਰ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਤੇ ਇਸ ਦੌਰਾਨ ਪਾਰਟੀ ਵਿੱਚ ਬੇਬੀ ਦੀ ਹੋਣ ਵਾਲੀ ਦਾਦੀ ਨੀਤੂ ਕਪੂਰ, ਦਾਦਾ ਮਹੇਸ਼, ਹੋਣ ਵਾਲੀ ਨਾਨੀ ਸੋਨੀ ਰਾਜਦਾਨ, ਕਰਿਸ਼ਮਾ ਕਪੂਰ ਤੇ ਕੁਝ ਹੋਰ ਲੋਕ ਵੀ ਮੌਜੂਦ ਸੀ। ਆਲੀਆ ਤੇ ਰਣਵੀਰ ਲਈ ਇੱਕ ਖੁਸ਼ੀ ਦਾ ਪਲ ਹੈ। ਆਖਿਰ ਉਹ ਫਸਟ ਟਾਈਮ ਮੰਮੀ ਪਾਪਾ ਜੋ ਬਣਨ ਜਾ ਰਹੇ ਨੇ ਤੇ ਇਸ ਪਲ ਨੂੰ ਉਹ ਖੂਬ ਇੰਜੋਏ ਕਰਦੇ ਹੋਏ ਨਜ਼ਰ ਆਏ। ਅਸੀਂ ਅਦਾਕਾਰਾ ਜਾਂ ਫਿਰ ਕਲਾਕਾਰਾਂ ਬਾਰੇ ਗੱਲਾਂ ਤਾਂ ਕਰਦੇ ਹੀ ਰਹਿੰਦੇ ਹਾਂ, ਪਰ ਕਿਸੇ ਅਦਾਕਾਰਾ ਦੇ ਨਿੱਜੀ ਰਿਸ਼ਤਿਆਂ ਬਾਰੇ ਕਦੇ ਗੱਲ ਨਹੀਂ ਕੀਤੀ, ਤਾਂ ਅੱਜ ਅਸੀਂ ਉਹੀ ਗੱਲ ਕਰਦੇ ਹਾਂ। ਅਸੀਂ ਅੱਜ ਵਿੱਕੀ ਕੌਸ਼ਲ ਦੇ ਭਰਾ ਸਨੀ ਕੌਸ਼ਲ ਬਾਰੇ ਗੱਲ ਕਰਦੇ ਹਾਂ। ਉਹ ਆਪਣੀ ਗਰਲਫ੍ਰੈਂਡ ਨਾਲ ਡਿਨਰ ਡੇਟ ਤੇ ਗਏ ਹੋਏ ਨੇ। ਉਹਨਾਂ ਦੀ ਗਰਲਫ੍ਰੈਂਡ ਹੈ ਜਾਂ ਫਿਰ ਨਹੀਂ ਪਤਾ ਨਹੀਂ, ਪਰ ਉਹਨਾਂ ਦੇ ਰਿਲੇਸ਼ਨਸ਼ਿਪ ਦੀਆਂ ਖਬਰਾਂ ਬੜੀਆਂ ਉੱਡ ਰਹੀਆਂ ਆ। ਮੈਂ ਸੋਚਿਆ ਤੁਹਾਨੂੰ ਵੀ ਦੱਸ ਹੀ ਦਿੰਦੀ ਹਾਂ। ਸਨੀ ਕੌਸ਼ਲ ਤੇ ਸ਼ਰਵਰੀ ਦੇ ਰਿਲੇਸ਼ਨਸ਼ਿਪ ਨੂੰ ਹਜੇ ਅਫਵਾਹਾਂ ਵਾਲੀ ਜੋੜੀ ਹੀ ਕਹਿ ਲੈਂਦੇ ਆ, ਕਿਉਂਕਿ ਇਹਨਾਂ ਵੱਲੋਂ ਅਜੇ ਤੱਕ ਕੁਝ ਪੁਸ਼ਟੀ ਨਹੀਂ ਕੀਤੀ ਗਈ ਆਪਣੇ ਰਿਲੇਸ਼ਨਸ਼ਿਪ ਨੂੰ ਲੈ ਕੇ। ਇਹ ਜੋੜੀ ਆਪਣੇ ਦੋਸਤਾਂ ਨਾਲ ਡਿਨਰ ਡੇਟ ਤੇ ਪਹੁੰਚੀ ਹੋਈ ਸੀ। ਇਸ ਦੌਰਾਨ ਸ਼ਰਵਰੀ ਨੇ ਸਫੇਦ ਸਨੀਕਰਸ ਦੇ ਨਾਲ ਬਲੈਕ ਸ਼ਾਰਟ ਡਰੈਸ ਕੈਰੀ ਕੀਤੀ ਹੋਈ ਸੀ। ਇਸ ਦੇ ਨਾਲ ਹੀ ਸਨੀ ਵਾਈਟ ਟੀ-ਸ਼ਰਟ ਤੇ ਬਲੈਕ ਪੈਂਟ ਵਿੱਚ ਨਜ਼ਰ ਆਏ। ਲਓ ਜੀ, ਇਹਨਾਂ ਨੇ ਤਾਂ ਮੈਚਿੰਗ ਵੀ ਕੀਤੀ ਹੋਈ ਹੈ। ਤਾਂ ਹੋ ਸਕਦਾ ਹੈ ਕਿ ਇਸ ਜੋੜੇ ਦੇ ਰਿਲੇਸ਼ਨਸ਼ਿਪ ਵਿੱਚ ਹੋਣ ਦੀਆਂ ਅਫਵਾਹਾਂ ਨਹੀਂ ਸਗੋਂ ਸੱਚਾਈ ਹੀ ਹੋਵੇ। ਬਾਕੀ ਆਪਣੇ ਰਿਲੇਸ਼ਨਸ਼ਿਪ ਬਾਰੇ ਇਸ ਜੋੜੇ ਨੇ ਅਜੇ ਤੱਕ ਕੁਝ ਦੱਸਿਆ ਨਹੀਂ ਹੈ। ਅੱਛਾ, ਕੁੱਤੇ ਕਿਸ ਕਿਸ ਨੂੰ ਪਸੰਦ ਆ? ਵੈਸੇ ਤਾਂ ਸਾਰਿਆਂ ਨੂੰ ਪਸੰਦ ਹੁੰਦੇ ਆ, ਪਰ ਸੋਚੋ ਜੇ ਕਦੇ ਤੁਹਾਡਾ ਕੁੱਤਾ ਗਵਾਚ ਜਾਵੇ ਤਾਂ ਫਿਰ ਤੁਹਾਡਾ ਕੀ ਰਿਐਕਸ਼ਨ ਹੋਵੇਗਾ? ਪਰੇਸ਼ਾਨ ਹੋ ਜਾਵੋਗੇ ਨਾ? ਉਹ ਮੈਂ ਕੁੱਤਾ ਕੁੱਤਾ ਕਰੀ ਜਾ ਰਹੀ ਹਾਂ ਕਦੋਂ ਦੀ, ਜਿਸ ਬਾਰੇ ਮੈਂ ਗੱਲ ਕਰਨ ਜਾ ਰਹੀ ਹਾਂ ਜੇਕਰ ਉਸਨੇ ਸੁਣ ਲਿਆ ਤਾਂ ਉਸਨੂੰ ਤਾਂ ਬੁਰਾ ਲੱਗ ਜਾਵੇਗਾ। ਮੈਂ ਤੁਹਾਨੂੰ ਉਸਦਾ ਨਾਮ ਹੀ ਦੱਸ ਦਿੰਦੀ ਹਾਂ। ਮੈਂ ਸੁਨੰਦਾ ਸ਼ਰਮਾ ਦੇ ਕੁੱਤੇ ਚੀਚੀ ਦੀ ਗੱਲ ਕਰ ਰਹੀ ਹਾਂ, ਜੋ ਗਵਾਚ ਚੁੱਕਾ ਸੀ, ਪਰ ਹੁਣ ਡਰਨ ਦੀ ਲੋੜ ਨਹੀਂ ਹੈ ਕਿਉਂਕਿ ਚੀਚੀ ਮਿਲ ਚੁੱਕਾ ਹੈ। ਇਸ ਦੀ ਜਾਣਕਾਰੀ ਸੁਨੰਦਾ ਸ਼ਰਮਾ ਨੇ ਖੁਦ ਵੀਡੀਓ ਬਣਾ ਕੇ ਕੀਤੀ ਹੈ ਤੇ ਆਪਣੇ ਚੀਚੀ ਨੂੰ ਲੱਭਣ ਵਾਲਿਆਂ ਦਾ ਸ਼ੁਕਰਾਨਾ ਵੀ ਕੀਤਾ ਹੈ। ਆਓ ਤੁਹਾਨੂੰ ਵੀ ਦਿਖਾਉਂਦੀ ਹਾਂ ਸੁਨੰਦਾ ਸ਼ਰਮਾ ਵੱਲੋਂ ਬਣਾਈ ਗਈ ਉਹ ਵੀਡੀਓ ਤੇ ਉਹਨਾਂ ਵੱਲੋਂ ਉਸ ਵੀਡੀਓ ਦੇ ਵਿੱਚ ਹੋਰ ਕੀ ਕੀ ਕਿਹਾ ਗਿਆ।
ਚੀਚੀ, ਚੀਚੀ, ਕਿਤੇ ਹਾਂਜੀ, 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 ਹਾਂਜੀ।
ਸੁਣੀ ਤੁਸੀਂ ਵੀਡੀਓ? ਚੀਚੀ ਦੇ ਮਿਲਣ ਦੀ ਖੁਸ਼ੀ ਸੁਨੰਦਾ ਦੀ ਆਵਾਜ਼ 'ਚੋਂ ਤੇ ਚਿਹਰੇ ਤੋਂ ਸਾਫ਼ ਝਲਕ ਰਹੀ ਹੈ ਕਿ ਚੀਚੀ ਨਾਲ ਸੁਨੰਦਾ ਕਿੰਨਾ ਪਿਆਰ ਕਰਦੀ ਹੈ ਤੇ ਚੀਚੀ ਉਸ ਤੋਂ ਬਿਨਾਂ ਕਿਤੇ ਰਹਿੰਦਾ ਵੀ ਨਹੀਂ ਹੈ।
ਚੀਚੀ ਦੇ ਗੁਆਚਣ ਤੋਂ ਬਾਅਦ ਸੁਨੰਦਾ ਤੇ ਉਸਦੇ ਚਾਹਣ ਵਾਲੇ ਕਾਫੀ ਪਰੇਸ਼ਾਨ ਹੋ ਗਏ ਸੀ। ਸੁਨੰਦਾ ਪਛਤਾਵਾ ਕਰ ਰਹੀ ਸੀ ਕਿ ਉਹ ਚੀਚੀ ਨੂੰ ਇਕੱਲਾ ਘਰ ਕਿਉਂ ਛੱਡ ਕੇ ਗਈ, ਪਰ ਹੁਣ ਸੁਨੰਦਾ ਦਾ ਚੀਚੀ ਮਿਲ ਚੁੱਕਾ ਹੈ ਤਾਂ ਸੁਨੰਦਾ ਬੇਹੱਦ ਖੁਸ਼ ਹੈ, ਜਿਸ ਦੀ ਵੀਡੀਓ ਵੀ ਸੁਨੰਦਾ ਨੇ ਸਾਂਝੀ ਕੀਤੀ ਹੈ, ਜਿਸ ਵਿੱਚ ਉਹ ਚੀਚੀ ਨਾਲ ਪਿਆਰ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਉਸਦੇ ਚਿਹਰੇ ਤੇ ਚੀਚੀ ਨਾਲ ਮਿਲ ਕੇ ਇੱਕ ਅਲੱਗ ਹੀ ਖੁਸ਼ੀ ਦੇਖਣ ਨੂੰ ਮਿਲੀ। ਆਪਣੇ ਪਸੰਦੀਦਾ ਸਿਤਾਰੇ ਨਾਲ ਜੁੜੀ ਹਰ update ਲਈ ਦੇਖਦੇ ਰਹੋ live Punjabi TV.
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।